ਉਹ ਕਲੈਣੀ, ਉਹ ਇੱਕ ਜੂਨ, ਉਹ ਦੋ ਜੂਨ ਤੋਂ ਲੈ ਕੇ ਜਿਹੜਾ ਦਸ ਜੂਨ ਤੱਕ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਕਾਂਗਰਸ ਦੀ ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਉੱਪਰ ਹਮਲਾ ਕੀਤਾ। ਅੱਜ ਦੂਸਰਾ ਦਿਨ ਆ ਦੋ ਜੂਨ ਦਾ। ਪਹਿਲੇ ਇੱਕ ਜੂਨ ਨੂੰ ਜਿਹੜਾ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਦੇ ਵਿੱਚ ਭਾਈ ਮਹਿੰਗਾ ਸਿੰਘ ਬੱਬਰ ਅਤੇ ਅੱਠ ਸ਼ਰਧਾਲੂਆਂ ਦੀ ਜਿਹੜੀ ਕਿ ਸ਼ਹੀਦੀ ਹੋ ਗਈ ਸੀ। ਅੱਜ ਦੂਸਰਾ ਦਿਨ ਦੋ ਜੂਨ ਨੂੰ ਜਿਹੜਾ ਕਿ ਦੇਸ਼ ਦੀ ਪ੍ਰਧਾਨ ਮੰਤਰੀ ਨੇ ਜਿਹੜਾ ਕਿ ਦਰਬਾਰ ਸਾਹਿਬ ਨੂੰ ਚਾਰੇ ਪਾਸੋਂ ਘੇਰਾ ਪਾ ਕੇ ਫੌਜ ਦੇ ਨਾਲ, ਭਾਰਤੀ ਫੌਜ ਤੇ ਸੀਆਰਪੀ ਵਾਲੇ ਕਮਾਂਡਰ ਤੇ ਜਿਹਨੂੰ ਆਪਾਂ ਮਰੀਆਂ ਭੇਡਾਂ ਵਾਲੇ ਕਹਿੰਦੇ ਆ, ਗਡੋਡੂ ਕਹਿੰਦੇ ਆ, ਉਹਨਾਂ ਹਾਲਾਤਾਂ ਦੇ ਵਿੱਚ ਜਿਨ੍ਹਾਂ ਨੇ ਕਿ ਦਰਬਾਰ ਸਾਹਿਬ ਸਾਡਾ ਛਾਲਣੀ ਛਾਲਣੀ ਕਰ ਦਿੱਤਾ, ਢਹਿ ਢੇਰੀ ਕਰ ਦਿੱਤਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਅਕਾਲ ਤਖਤ ਸਾਹਿਬ ਢਾਹ ਦਿੱਤਾ, ਦਰਬਾਰ ਸਾਹਿਬ ਢਾਹ ਦਿੱਤਾ, ਅਨੇਕਾਂ ਬੱਚੇ ਤੇ ਨੌਜਵਾਨ ਬਜ਼ੁਰਗ ਸ਼ਹੀਦ ਕਰ ਦਿੱਤੇ। ਕਿਉਂਕਿ ਇਸ ਦਿਨ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਪੁਰਬ ਦਿਨ ਆ, ਉਹ ਸੰਗਤ ਮਨਾਉਣ ਆਈ ਸੀ, ਪਰ ਦੇਸ਼ ਦੀ ਪ੍ਰਧਾਨ ਮੰਤਰੀ ਸਿੱਖਾਂ ਦੀ ਨਸਲਕੁਸ਼ੀ ਕਰਨ ਦੇ ਲਈ ਪਹਿਲਾਂ ਹੀ ਤਿਆਰ ਬੈਠੀ ਸੀ ਤੇ ਉਸਨੇ ਜਿਹੜਾ ਕਿ ਲੱਖਾਂ ਫੌਜ ਦੇ ਘੇਰਾ ਪਾ ਲਿੱਤਾ ਤੇ ਦੂਸਰੇ ਪਾਸੇ ਕਰੀਬ ਡੇਢ ਦੋ ਦੋ ਸੌ ਸਿੰਘ ਲੜਨ ਨੂੰ ਤਿਆਰ ਬੈਠੇ ਆ। ਤੇ ਇਸ ਜ਼ਾਲਮ ਸਰਕਾਰ ਨੇ ਪਾਣੀ ਜਿਹੜਾ ਗਾ ਟੈਂਕੀ ਵਾਲਾ, ਉਹਦੇ ਉੱਤੇ ਗੋਲੇ ਮਾਰ ਕੇ ਜਿਹੜਾ ਤਹਿਸ ਨਹਿਸ ਕਰ ਦਿੱਤੀ ਆ। ਸਰੋਵਰ ਆ ਜਿਹੜਾ ਉਹ ਖੂਨ ਦੇ ਨਾਲ ਬਹਾ ਦਿੱਤਾ ਆ। ਲਾਈਟ ਆ ਜਿਹੜੀ ਉਹ ਕੱਟੀ ਗਈ ਆ ਤੇ ਜਿਹੜੀ ਕਿ ਅੰਧਾ ਧੁੰਦ ਗੋਲੀ ਆ ਜਿਹੜੀ ਉਹ ਦੋ ਜੂਨ ਤੋਂ ਹੀ ਸ਼ੁਰੂ ਕਰ ਦਿੱਤੀ ਆ। ਇਸ ਦੋ ਜੂਨ ਨੂੰ ਜਿਹੜਾ ਕਿ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਨੇ ਜਿਹੜਾ ਕਿ ਦੂਰਦਰਸ਼ਨ ਤੇ ਚਾਲੀ ਮਿੰਟ ਭਾਸ਼ਣ ਦਿੱਤਾ, ਉਹਦੇ ਵਿੱਚ ਅਕਾਲੀਆਂ ਨੂੰ ਬਾਹਰ ਨਿਕਲਣ ਦਾ ਜਿਹੜਾ ਮੌਕਾ ਦੇ ਦਿੱਤਾ ਕਿ ਤੁਸੀਂ ਬਾਹਰ ਨਿਕਲ ਆਓ, ਤੁਸੀਂ ਇਹ ਜੰਗ ਨਾ ਲੜੋ। ਫਿਰ ਉਹੀ ਗਦਾਰਾਂ ਟੋਲਿਆਂ ਨੇ, ਉਹਨਾਂ ਨੇ ਜਿਹੜਾ ਗੁਰਚਰਨ ਸਿੰਘ ਟੌਹੜਾ, ਲੌਂਗੋਵਾਲ ਅਤੇ ਉਹਦੀ ਜੁੰਡਲੀ ਹੋਰ ਬਾਦਲ ਵਰਗਿਆਂ ਨੇ ਜਿਹੜਾ ਤੇ ਜਿਹੜੇ ਕਿ ਅਕਾਲੀਆਂ ਨੇ ਜਿਹੜਾ ਉੱਥੋਂ ਹੱਥ ਖੜੇ ਕਰਕੇ ਬਾਹਰ ਆਏ ਤਾਂ ਉਹਨਾਂ ਨੂੰ ਸੁਰੱਖਿਆ ਥਾਵਾਂ ਉੱਤੇ ਪਹੁੰਚਾਇਆ ਗਿਆ। ਤੇ ਫਿਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ ਅਤੇ ਹੋਰ ਅਨੇਕਾਂ ਮਰਜੀਵੜੇ ਸਿੰਘ ਤੇ ਸਿੰਘਣੀਆਂ ਤੇ ਬੱਚਿਆਂ ਨੇ ਜਿਹੜਾ ਕਿ ਡਟ ਕੇ ਇਸ ਭਾਰਤੀ ਫੌਜ ਦਾ ਮੁਕਾਬਲਾ ਕੀਤਾ।
ਸ਼ਾਇਦ ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਜਦੋਂ ਆਪਣੀ ਹੀ ਫੌਜ ਨੇ ਦੂਜੇ ਮੁਲਕ ਦੀ ਜਿਸ ਤਰ੍ਹਾਂ ਆਪਾਂ ਜੰਗ ਲੜਦੇ ਹਾਂ, ਉਸ ਤਰ੍ਹਾਂ ਹੀ ਆਪਣੇ ਸਭ ਤੋਂ ਮੁਕੱਦਮ ਸਥਾਨ ਸਿੱਖਾਂ ਦਾ ਜਿਹੜਾ ਕਿ ਜਿਗਰਾ, ਸਿੱਖਾਂ ਦੀ ਸੁਪਰੀਮੋ ਪਾਵਰ ਸ੍ਰੀ ਅਕਾਲ ਤਖਤ ਸਾਹਿਬ ਤੇ ਤੋਪਾਂ, ਟੈਂਕਾਂ, ਬੰਬਾਂ ਦੇ ਨਾਲ, ਗੋਲਿਆਂ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ, ਤਹਿਸ ਨਹਿਸ ਕਰ ਦਿੱਤਾ, ਯਾਨੀ ਕਿ ਕਿਸੇ ਨੂੰ ਨਹੀਂ ਬਖਸ਼ਿਆ। ਜਿਹੜੇ ਕਿ ਉੱਥੇ ਸ਼ਰਧਾਲੂ ਆਏ ਸੀ ਉਹਨਾਂ ਨੂੰ ਵੀ ਜਿਹੜਾ ਕਿ ਬੱਚਿਆਂ ਨੂੰ ਦੁੱਧ ਚੁੰਘਦਿਆਂ ਨੂੰ ਕੰਧਾਂ ਦੇ ਨਾਲ ਫੜ ਫੜ ਕੇ ਮਾਰਿਆ ਗਿਆ। ਇਹ ਮੰਜ਼ਰ ਜਿਹੜਾ ਦੇਖਿਆ ਨਹੀਂ ਜਾਂਦਾ ਸੀ, ਜਿਹੜੀਆਂ ਕਿ ਲਾਸ਼ਾਂ ਦੇ ਉੱਤੇ ਢੇਰ ਲੱਗੇ ਪਏ ਸੀ ਤੇ ਫੌਜ ਵੱਲੋਂ ਜਿਹੜਾ ਕਿ ਕੁਝ ਵਿਅਕਤੀਆਂ ਨੂੰ ਜਿਹੜਾ ਕਿ ਲਾਸ਼ਾਂ ਚੁੱਕਣ ਲਈ ਲਿਆਂਦੇ ਗਏ ਆ। ਸ਼ਰਾਬਾਂ ਪੀ ਪੀ ਕੇ ਅੰਦਰ ਦਾਖਲ ਹੋਏ ਸਮੇਤ ਜਿਹੜਾ ਕਿ ਜੋੜਿਆਂ ਦੇ ਸੀਆਰਪੀ ਤੇ ਭਾਰਤੀ ਫੌਜ ਵੱਲੋਂ ਜਿਹੜਾ ਕਿ ਅੰਧਾ ਧੁੰਦ ਗੋਲੀ ਚਲਾਈ ਗਈ ਅਤੇ ਪਰਕਰਮਾਂ ਦੇ ਵਿੱਚ ਸਮੇਤ ਜੋੜਿਆਂ ਦੇ ਜੁੱਤਿਆਂ ਦੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀ। ਸਿੱਖਾਂ ਨੂੰ ਕੰਧਾਂ ਨਾਲ ਪਟਕਾ ਕੇ ਜੇ ਕੋਈ ਜਿਉਂਦਾ ਸੀ ਤੇ ਉਹਨੂੰ ਹਸਪਤਾਲ ਦੀ ਲਿਜਾਣ ਦੀ ਜਗ੍ਹਾ ਤੇ ਉਹਦੀ ਗੋਲੀ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ। ਇਹ ਮੰਜ਼ਰ ਆ ਉੱਨੀ ਸੌ ਚੁਰਾਸੀ, ਜਿਹੜੀ ਕਿ ਅੱਜ ਦੋ ਜੂਨ ਆ, ਦੋ ਜੂਨ ਇੱਕ ਜੂਨ ਤੋਂ ਸ਼ੁਰੂ ਹੋਇਆ, ਦਸ ਜੂਨ ਤੱਕ ਚੱਲਿਆ। ਛੇ ਜੂਨ ਸੰਤ ਬਾਬਾ ਜਰਨੈਲ ਸਿੰਘ ਅਤੇ ਉਹਦੇ ਸਾਥੀਆਂ ਨੇ ਜਿਹੜਾ ਕਿ ਸ਼ਹੀਦੀ ਪਾ ਦਿੱਤੀ। ਸਾਹਮਣੇ ਆ ਕੇ ਦੁਸ਼ਮਣਾਂ ਦਾ ਸਾਹਮਣਾ ਕੀਤਾ, ਗੋਲਿਆਂ ਦਾ ਸਾਹਮਣਾ ਕੀਤਾ। ਬਹੱਤਰ ਗੋਲੀਆਂ ਸੰਤਾਂ ਦੇ ਜਿਹੜਾ ਸੀਨੇ ਦੇ ਵਿੱਚ ਲੱਗਦੀਆਂ ਨੇ ਤਾਂ ਸ਼ਹੀਦ ਹੋ ਜਾਂਦੇ ਆ। ਤੇ ਉਸ ਜਿਹੜੀ ਕਿ ਇੰਦਰਾ ਗਾਂਧੀ ਦੀ ਸਰਕਾਰ ਨੇ, ਜਾਣੀ ਕਿ ਕਾਂਗਰਸ ਕਾਂਗਰਸ ਦੀ ਸਰਕਾਰ ਨੇ ਨਿਹੱਥੇ ਲੋਕਾਂ ਤੇ, ਨਿਹੱਥੇ ਸਿੰਘਾਂ ਉੱਪਰ ਜਿਹੜਾ ਕਿ ਇਸ ਤਰ੍ਹਾਂ ਜ਼ੁਲਮ ਕੀਤਾ, ਜਾਣੀ ਕਿ ਮੈਨੂੰ ਲੱਗਦਾ ਕਿ ਇਹ ਜੰਗ ਇਸ ਤਰ੍ਹਾਂ ਕਿ ਭਾਰਤੀ ਫੌਜ ਵੱਲੋਂ ਕਿਸੇ ਦੂਸਰੇ ਦੇਸ਼ ਤੱਕ ਨਹੀਂ ਲੜੀ ਗਈ ਹੋਣੀ। ਤਿੰਨ ਦੇਸ਼ਾਂ ਦੀ ਫੌਜ ਵੱਲੋਂ, ਤਿੰਨ ਦੇਸ਼ਾਂ ਦੀ ਮੁਲਕ ਦੇ ਜਿਹੜਾ ਕਿ ਰੂਸ, ਬਰਤਾਨੀਆ ਤੇ ਭਾਰਤ ਦੀ ਫੌਜ ਵੱਲੋਂ ਜਿਹੜਾ ਕਿ ਇੱਕ ਅਕਾਲ ਤਖਤ ਸਾਹਿਬ ਨੂੰ ਇਹ ਨਿਸ਼ਾਨਾ ਬਣਾ ਲਿਆ ਕਿ ਇਹਨੂੰ ਤਹਿਸ ਨਹਿਸ ਕਰਨਾ, ਸਿੱਖਾਂ ਦੀ ਨਸਲਕੁਸ਼ੀ ਕਰਨੀ ਆ। ਉਸ ਤੋਂ ਬਾਅਦ ਜਿਹੜਾ ਕਿ ਚੁਰਾਸੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਜਾਂਦਾਗਾ, ਉਸ ਤੋਂ ਬਾਅਦ ਭਾਈ ਬੇਅੰਤ ਸਿੰਘ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਇੰਦਰਾ ਗਾਂਧੀ ਤੋਂ ਬਦਲਾ ਲੈਂਦੇ ਆ। ਫਿਰ ਕਹਿੰਦੇ ਕਿ ਵੱਡਾ ਦਰਖਤ ਗਿਰਦਾਗਾ ਤੇ ਫਿਰ ਨਵੰਬਰ ਚੁਰਾਸੀ ਦੇ ਵਿੱਚ ਸਿੱਖਾਂ ਦਾ ਫਿਰ ਕਤਲੇਆਮ ਹੁੰਦਾਗਾ। ਫਿਰ ਸਿੱਖਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ, ਕੋਹ ਕੋਹ ਕੇ ਗੋਲੀਆਂ ਮਾਰੀਆਂ ਜਾਂਦੀਆਂ ਨੇ।
ਜਾਣੀ ਕਿ ਉਹ ਦਹਾਕਾ ਅੱਜ ਜਿਹੜੀ ਉਹ ਚੀਸ ਆ, ਜਿਹੜੇ ਉਹ ਜ਼ਖਮ ਆ, ਅੱਜ ਨਸੂਰ ਬਣ ਕੇ ਜਿਹੜੇ ਆ ਫੇਰ ਜਿਹੜਾ ਜੂਨ ਦਾ ਮਹੀਨਾ ਚੜ੍ਹਦੇ ਹੀ ਫੁੱਟ ਆਉਂਦੇ ਆ। ਬੇਸ਼ੱਕ ਸਿੱਖ ਦੇ ਹਿਰਦਿਆਂ ਵਿੱਚ ਚੌਵੀ ਘੰਟੇ ਇਹ ਚੀਜ਼ ਰਹਿੰਦੀ ਆ, ਪਰ ਜਿਉਂ-ਜਿਉਂ ਜੂਨ ਦਾ ਮਹੀਨਾ ਨੇੜੇ ਆਉਂਦਾ ਤਾਂ ਸੀਨਿਆਂ ਦੇ ਵਿੱਚ ਜਿਹੜੀ ਆ ਇੱਕ ਅੱਗ ਬਲਣੀ ਸ਼ੁਰੂ ਹੋ ਜਾਂਦੀ ਆ। ਤੇ ਸਿੱਖ ਕੌਮ ਦਾ ਜਿਹੜਾ ਕਿ ਉਹ ਘਾਣ ਕੀਤਾ ਇੰਦਰਾ ਗਾਂਧੀ ਨੇ, ਸ਼ਾਇਦ ਜਿਹੜਾ ਕਿ ਅਬਦਾਲੀ ਵਰਗਿਆਂ ਤੋਂ ਰਹਿ ਗਿਆ ਹੋਣਾ ਤੇ ਉਹ ਜਿਹੜਾ ਪੂਰਾ ਕਰ ਦਿੱਤਾ। ਅੱਜ ਲੋਕ ਉਹਨਾਂ ਨੂੰ ਕੇਪੀਐਸ ਗਿੱਲ ਵਰਗੇ ਬੁੱਚੜਾਂ ਨੂੰ ਮਸੀਹਾ ਕਹਿੰਦੇ ਆ, ਤੇ ਉਹੀ ਬੁੱਚੜਾਂ ਨੇ ਜਿਹੜਾ ਕਿ ਕੰਮ ਦਰਬਾਰ ਸਾਹਿਬ ਤੇ ਕੀਤਾ। ਕਿਵੇਂ ਅੰਦਰ ਦੇਖੋ ਕਿਵੇਂ ਦਾਖਲ ਹੋ ਰਹੀਆਂ ਨੇ ਫੌਜਾਂ, ਕਿਵੇਂ ਦਾਖਲ ਹੋ ਕੇ ਕਿਵੇਂ ਮੋਰਚੇ ਦੇ ਉੱਪਰ ਗੋਲੀਬਾਰੀ ਕਰ ਰਹੀਆਂ ਨੇ, ਕਿਵੇਂ ਜਿਹੜਾ ਕਿ ਪਰਿਕਰਮਾ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਵਿੱਚ ਨਾਨਕ ਨਿਵਾਸ ਪਾਸੇ ਜਿਹੜਾ ਕਿ ਚਾਰੇ ਪਾਸੇ ਜਿਹੜਾ ਅੰਧਾ ਧੁੰਦਾ ਜਿਹੜੀ ਫੈਰ ਖੋਲ੍ਹੀ ਜਾਂਦੀ ਆ, ਤੇ ਇਸ ਫੈਰ ਦੇ ਵਿੱਚ ਜਿਹੜਾ ਸੈਂਕੜੇ ਸ਼ਰਧਾਲੂ ਆ ਜਿਹੜੇ ਉਹ ਸ਼ਹੀਦੀ ਹੋ ਹੋ ਜਾਂਦੇ ਆ। ਇੱਥੋਂ ਤੱਕ ਕਿ ਤੇਰਾਂ ਤੇਰਾਂ ਦਿਨ ਦੇ ਜਿਹੜਾ ਕਿ ਦੁੱਧ ਚੁੰਘਦੇ ਬੱਚੇ ਆ, ਪਾਪੀਆਂ ਨੇ ਉਹ ਵੀ ਨਹੀਂ ਬਖਸ਼ੇ, ਉਹ ਵੀ ਬੰਬਾਂ ਗੋਲਿਆਂ ਦੇ ਨਾਲ ਉਡਾ ਦਿੱਤੇ। ਕਈ ਮਾਵਾਂ ਦੇ ਜਿਹੜਾ ਕਿ ਗੋਦੀ ਦੇ ਵਿੱਚ ਬੱਚੇ ਦੁੱਧ ਚੁੰਘ ਰਹੇ ਸੀ ਤੇ ਉਹ ਆਣ ਕੇ ਗੋਲਾ ਵੱਜਦਾ ਤੇ ਉਹਨਾਂ ਬੱਚਿਆਂ ਦੀ ਖੋਪੜੀ ਉਡਾ ਕੇ ਲੈ ਜਾਂਦਾ। ਤੇ ਇੱਥੇ ਹੀ ਬਸ ਨਹੀਂ, ਤੇ ਚੀਂਗ ਚਿੰਘਾੜਾ ਪਿਆ ਹੋਇਆ ਸੀ, ਪਾਣੀ ਕਿੰਨੇ ਲੋਕ ਤਰਸ ਰਹੇ ਸੀ, ਪਾਣੀ ਨਹੀਂ ਮਿਲਦਾ ਸੀ। ਉੱਥੇ ਆਪਣੇ ਪਸੀਨੇ ਦੇ ਨਾਲ ਜੀਭਾਂ ਗਿੱਲੀਆਂ ਕਰ ਕਰਕੇ ਜਿਹੜਾ ਕਿ ਉਹਨਾਂ ਨੇ ਦਿਨ ਲੰਘਾਇਆ। ਤੇ ਜਿਉਂ ਫੌਜ ਨੂੰ ਪਤਾ ਲੱਗਦਾ ਸੀ ਕਿ ਬੇਸ਼ੱਕ ਨਿਹੱਥਾ ਗਾ, ਉਹਦੇ ਉੱਤੇ ਗੋਲੀ ਜਿਹੜੀ ਦਾਗ ਦੇਣੀ ਤਾਂ ਉਹਨੂੰ ਮੌਤ ਦੇ ਘਾਟ ਉਤਾਰ ਦੇਣਾ। ਅੱਜ ਵੀ ਬੜੇ ਚਸ਼ਮਦੀਦ ਗਵਾਹ ਨੇ ਕਿ ਉਸ ਸਾਕੇ ਦੇ, ਕਿ ਉਸ ਕਤਲੇਆਮ ਦੇ, ਜਿਹੜੇ ਕਿ ਕੁਦਰਤੀ ਬਚ ਕੇ ਨਿਕਲ ਗਏ। ਉਹਨਾਂ ਦਾ ਦੱਸਣਾ ਕਿ ਕਿਵੇਂ ਹਕੂਮਤ ਨੇ ਜਿਹੜਾ ਕਿ ਉਹਨਾਂ ਉੱਤੇ ਜਿਹੜਾ ਜ਼ੁਲਮ ਕਹਿਰ ਢਾਇਆ। ਇੱਥੇ ਹੀ ਬਸ ਨਹੀਂ, ਤੇ ਫਿਰ ਜਿਹੜਾ ਕਿ ਜੇ ਕੋਈ ਜਿਉਂਦਾ ਉੱਥੇ ਬਚ ਗਿਆ, ਫਿਰ ਉਹਨਾਂ ਨੂੰ ਜੇਲ੍ਹਾਂ ਵਿੱਚ ਤਾੜਿਆ ਗਿਆ। ਜੇਲ੍ਹਾਂ ਤੋਂ ਤਾੜਨ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ ਕਿ ਉਹਨਾਂ ਤੇ ਕੇਸ ਲੰਬੇ ਚੱਲਦੇ ਰਹੇ, ਫਿਰ ਜਾ ਕੇ ਕਿਤੇ ਆ ਕੇ ਉਹ ਆਪਣੇ ਘਰਾਂ ਨੂੰ ਪਰਤੇ। ਜਿਹੜਾ ਕਿ ਇਹ ਮੰਜ਼ਰ ਆ, ਇਹ ਦੇਖਿਆ ਨਹੀਂ ਜਾ ਸਕਦਾ, ਇਹ ਭੁੱਲਿਆ ਨਹੀਂ ਜਾ ਸਕਦਾ। ਅੱਜ ਦੋ ਜੂਨ ਆ ਗਾ, ਤਿੰਨ ਜੂਨ ਨੂੰ ਜਿਹੜਾ ਕਿ ਅੰਧਾ ਧੁੰਦ ਗੋਲੀ ਸ਼ੁਰੂ ਹੁੰਦੀ ਆ, ਫਿਰ ਤਿੰਨ ਤੇ ਚਾਰ ਛੇ ਜੂਨ ਤੱਕ ਜਿਹੜਾ ਕਿ ਪੂਰੀ ਗੋਲੀਬਾਰੀ ਚੱਲਦੀ ਆ। ਦਸ ਜੂਨ ਤੱਕ ਜਿਹੜਾ ਕਿ ਇਹ ਮੰਜ਼ਰ ਆ, ਇਹ ਢਹਿੰਦਾ ਅਕਾਲ ਤਖਤ ਸਾਹਿਬ ਦੇਖਿਆ ਜਾਂਦਾਗਾ। ਪਰ ਸਾਡੇ ਇੱਥੇ ਇੱਕ ਬਦਕਿਸਮਤੀ ਸਿੱਖਾਂ ਦੀ ਇਹ ਗੱਲ ਰਹੀ ਆ ਕਿ ਅਕਾਲ ਤਖਤ ਸਾਹਿਬ ਨੂੰ ਝੱਟ ਜਿਹੜਾ ਕਿ ਉਸੇ ਟਾਈਮ ਜਿਹੜਾ ਪੂਰ ਦਿੱਤਾ। ਜੇਕਰ ਅੱਜ ਉਹੀ ਜੇਕਰ ਥੋੜੇ ਘਣੇ ਗੋਲੀਆਂ ਦੇ ਨਿਸ਼ਾਨ ਰਹਿੰਦੇ ਆ, ਜੇ ਸਿੱਖਾਂ ਦੇ ਵਿੱਚ ਦਿਮਾਗ ਹੁੰਦਾ, ਜੇ ਸਿੱਖ ਚਾਹੁੰਦੇ ਉਸ ਅਕਾਲ ਤਖਤ ਸਾਹਿਬ ਨੂੰ ਉਵੇਂ ਰੱਖ ਸਕਦੇ ਸੀ, ਤਾਂ ਕਿ ਅੱਜ ਉਹ ਯਾਦਗਾਰ ਇੱਕ ਉਹ ਬਣ ਜਾਂਦੀ। ਕਿਉਂਕਿ ਅੱਜ ਨਸੂਰ ਜਿਨ੍ਹਾਂ ਬੱਚਿਆਂ ਨੇ ਅਜੇ ਜੰਮਣਾ, ਜਿਨ੍ਹਾਂ ਬੱਚਿਆਂ ਨੇ ਅਜੇ ਆਪ ਪੀੜ੍ਹੀ ਚੱਲ ਰਹੀ ਆ, ਜਿਨ੍ਹਾਂ ਬੱਚਿਆਂ ਨੇ ਆਉਣ ਵਾਲਾ ਜਿਹੜਾ ਕਿ ਸਮਾਂ ਦੇਖਣਾਗਾ, ਉਹਨਾਂ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਸੌ ਸਾਲ ਦੇ ਵਿੱਚ ਉਹਨਾਂ ਨੇ ਆ ਕੇ ਜਿਹੜਾ ਇਹ ਭੁੱਲ ਜਾਣਾਗਾ। ਬੇਸ਼ੱਕ ਇਹ ਚੀਜ਼ਾਂ ਮੈਂ ਨਹੀਂ ਕਹਿੰਦਾ ਕਿ ਭੁੱਲਣ ਵਾਲੀਆਂ ਨੇ, ਪਰ ਜੇਕਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਉਸੇ ਤਰ੍ਹਾਂ ਢਹਿ ਢੇਰੀ ਹੁੰਦਾ ਜਿਹੜਾ ਜਿਸ ਤਰ੍ਹਾਂ ਜ਼ਾਲਮਾਂ ਨੇ, ਹਕੂਮਤ ਨੇ, ਕਾਂਗਰਸ ਦੀ ਸਰਕਾਰ ਨੇ ਕੀਤਾ ਸੀ, ਜੇਕਰ ਉਵੇਂ ਤਰ੍ਹਾਂ ਰੱਖ ਲੈਂਦੇ ਤਾਂ ਬਹੁਤ ਉਹਦੇ ਉੱਤੋਂ ਜਿਹੜਾ ਕਿ ਸਾਡੇ ਸਿੱਖ ਅੱਜ ਕੁਰਬਾਨ ਜਾਂਦੇ। ਤਾਂ ਅੱਜ ਸਿੱਖਾਂ ਨੂੰ ਜਿਹੜਾ ਕਿ ਇਹ ਹਾਲ ਜੋ ਹੋ ਰਿਹਾ, ਜੋ ਦੱਸਣਾ ਪੈ ਰਿਹਾ, ਤਾਂ ਅੱਖੀ ਲੋਕ ਦੇਖ ਕੇ ਜਿਹੜਾ ਉਹ ਮੰਜ਼ਰ ਆ, ਤੇ ਫਿਰ ਹੋਰ ਵੀ ਜਿਹੜਾ ਕਿ ਲੋਕਾਂ ਦੇ ਅੰਦਰ ਇਸ ਸਰਕਾਰ ਦੇ ਖਿਲਾਫ ਗੁੱਸਾ ਫੁੱਟਦਾ। ਪਰ ਬੇਸ਼ੱਕ ਇਸ ਅੱਜ ਤੱਕ ਬੱਚੇ ਬੱਚੇ ਨੂੰ ਪਤਾ ਗਾ ਕਿ ਕਾਂਗਰਸ ਦੀ ਸਰਕਾਰ ਨੇ ਇੱਕ ਨਸਲਕੁਸ਼ੀ ਜਿਹੜਾ ਸੋਚੀ ਸੀ ਕਿ ਸਿੱਖ ਕੌਮ ਦੀ ਨਸਲਕੁਸ਼ੀ ਕਰ ਦੇਣੀ ਆ, ਤੇ ਫੌਜ ਨੇ ਜਿਹੜਾ ਚਾਰੇ ਪਾਸੇ ਘੇਰਾ ਪਾਇਆ ਹੋਇਆ ਸੀ, ਚਾਰੇ ਪਾਸੇ ਬੰਬ, ਗਰਨੇਡ, ਤੋਪ, ਟੈਂਕਾਂ ਤੇ ਜਹਾਜ਼ਾਂ ਰਾਹੀਂ ਸਕਿੰਟਾਂ ਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਗੋਲੇ ਦਾਗੇ ਜਾਂਦੇ ਸੀ। ਤੇ ਇਸ ਕਰਕੇ ਜਿਹੜਾ ਇਹ ਮੰਜ਼ਰ ਆ, ਜਿਹੜਾ ਅੱਜ ਦੋ ਜੂਨ ਦਾ ਜਿਹੜਾ ਸਾਕਾ ਗਾ, ਇਹਨੂੰ ਭੁੱਲਣਾ ਨਹੀਂ ਚਾਹੀਦਾ। ਜਿਹੜਾ ਅੱਜ ਇਹ ਨਸੂਰ ਬਣ ਕੇ ਜਿਹੜੇ ਫੁੱਟਦੇ ਆ, ਸਾਡੇ ਕੁਝ ਸਿੱਖ ਨੇ ਜਿਹੜੇ ਅੱਜ ਕੋਈ ਕਾਂਗਰਸ ਦੇ ਵਿੱਚ ਫਿਰਦਾ, ਠੀਕ ਆ ਕਿ ਭਾਈ ਪਾਰਟੀ 'ਚ ਫਿਰ ਫਿਰੋ, ਤੇ ਅੱਜ ਕਈ ਲੀਡਰ ਉਸੇ ਜ਼ਾਲਮ ਇੰਦਰਾ ਗਾਂਧੀ ਨੂੰ ਮਾਂ ਦਾ ਖਿਤਾਬ ਦਿੰਦੇ ਆ, ਦੁਰਗਾ ਦਾ ਖਿਤਾਬ ਦਿੰਦੇ ਆ। ਇਹ ਇੱਕ ਦਿਨ ਮੈਂ ਤੁਹਾਨੂੰ ਇੱਥੇ ਹੋਰ ਗੱਲ ਦੱਸਦਾ, ਐਡ ਕਰ ਦੇਵਾਂ, ਇਹ ਐਲ ਐਲ ਕੇ ਅਡਵਾਨੀ ਵਰਗੇ ਮਾਈ ਕੰਟਰੀ ਮਾਈ ਲਾਈਫ ਕਿਤਾਬ ਲਿਖਦੇ ਆ, ਉਹਦੇ ਵਿੱਚ ਲਿਖਦੇ ਆ ਕਿ ਅਸੀਂ ਪਾਰਲੀਮੈਂਟ ਨੂੰ ਘੇਰਾ ਪਾ ਦੇਣਾ ਕਿ ਦਰਬਾਰ ਸਾਹਿਬ ਤੇ ਜੇ ਹਮਲਾ ਨਾ ਕੀਤਾ। ਇਹਦੇ ਵਿੱਚ ਅਕਾਲੀਆਂ ਦਾ ਰੋਲ ਵੀ ਰਿਹਾ, ਇਸ ਵਿੱਚ ਕਾਮਰੇਡਾਂ ਦਾ ਕਾਮਰੇਡਾਂ ਦਾ ਰੋਲ ਵੀ ਰਿਹਾ, ਤੇ ਇਹਦੇ ਵਿੱਚ ਆਪਣਿਆਂ ਨੇ ਜੜ੍ਹਾਂ ਜਿਹੜੀਆਂ ਜ਼ਿਆਦਾ ਖੋਦੀਆਂ, ਆਪਣਿਆਂ ਨੇ ਜੜ੍ਹਾਂ ਵੱਢੀਆਂ ਨੇ, ਸਿੱਖ ਕੌਮ ਦਾ ਆਪਣਿਆਂ ਨੇ ਜ਼ਿਆਦਾ ਘਾਣ ਕੀਤਾ। ਨਹੀਂ ਇੰਦਰਾ ਗਾਂਧੀ ਦੀ ਕੀ ਤਾਕਤ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਕਰ ਜਾਂਦੀ? ਅੱਜ ਵੀ ਉਹੀ ਹਾਲ ਆ। ਛੇ ਜੂਨ ਨੂੰ ਜਿਹੜਾ ਕਿ ਇੱਕ ਸੰਦੇਸ਼ ਦੇਣਾ ਸੀ ਅਕਾਲ ਤਖਤ ਦੇ ਜਥੇਦਾਰ ਨੇ, ਅੱਜ ਉਹੀ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਕੁਰਸੀ ਉੱਤੇ ਬੈਠ ਕੇ ਕਹਿ ਰਹੇ ਆ ਕਿ ਉੱਥੇ ਮਾਹੌਲ ਖਰਾਬ ਹੋਊਗਾ।
ਇਹਨਾਂ ਲੋਕਾਂ ਦਾ ਹੁਣ ਕੀ ਕੀਤਾ ਜਾਵੇ? ਹੁਣ ਸਿੱਖ ਕੌਮ ਦਫਾੜ ਨਹੀਂ ਚਾ ਫਾੜ ਹੋ ਚੁੱਕੀ ਆ। ਕਿਸੇ ਦਾ ਮੂੰਹ ਕਿੱਧਰ ਆ, ਕਿਸੇ ਦਾ ਕਿੱਧਰ ਆ। ਤੇ ਪਰ ਸਮਰੱਥ ਬਖਸ਼ੇ। ਤੇ ਪਰ ਜੋ ਕੁਝ ਅੱਜ ਹਾਲਾਤ ਨੇ ਤੁਹਾਡੇ ਸਾਹਮਣੇ ਤੁਸੀਂ ਵੇਖ ਰਹੇ ਹੋ, ਜੋ ਕੁਝ ਇਸ ਸਰਕਾਰ ਨੇ ਗੰਦੀ ਨੇ ਕੀਤਾ ਤੇ ਉਹ ਤੁਹਾਡੇ ਸਾਹਮਣੇ ਆ। ਤੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਇਹ ਜ਼ਰੂਰ ਉੱਨੀ ਸੌ ਚੁਰਾਸੀ ਦਾ ਜਿਹੜਾ ਕਿ ਇੱਕ ਕਤਲੇਆਮ ਸੋਚੀ ਸਮਝੀ ਚਾਲ ਦੇ ਨਾਲ ਇੰਦਰਾ ਗਾਂਧੀ ਨੇ ਕੀਤਾ, ਤੇ ਇਸ ਨੂੰ ਜਿਹੜਾ ਵੀਡੀਓ ਨੂੰ ਅੱਗੇ ਫਾਰਵਰਡ ਕਰਿਓ ਤੇ ਅੱਗੇ ਜ਼ਰੂਰ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।